The Teacher's TV ਸਾਡੇ YouTube channel ਨੂੰ ਦੇਖ ਰਹੇ ਤਮਾਮ ਦਰਸ਼ਕਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਜਿਹੜੀ ਖਾਸ ਤੌਰ ਤੇ B L O ਸਹਿਬਾਨ ਦੇ ਲਈ ਆ। ਇਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜਿਹੜੀ ਆਪਾਂ ਨੂੰ ਪੰਜਾਬੀ ਦੀ ਵੋਟਰ ਸੂਚੀ ਮਿਲੀ ਆ, ਉਹਦੇ ਚੋਂ ਨਾਮ ਆ ਜਿਹੜੇ ਉਹ ਕਿਵੇਂ ਸਰਚ ਕਰ ਸਕਦੇ ਆ ਕੰਪਿਊਟਰ ਦੇ ਵਿੱਚ ਜਾਂ ਤੁਹਾਡੇ ਮੋਬਾਈਲ ਦੇ ਵਿੱਚ। ਉਹ ਤਰੀਕਾ ਜਿਹੜਾ ਹੈਗਾ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ। ਇਹਦੇ ਨਾਲ ਟੋਟਲ ਤੁਹਾਨੂੰ ਵੋਟ ਦਾ ਪਤਾ ਲੱਗ ਜਾਊਗਾ ਵੀ ਤੁਹਾਡੀ ਵੋਟ ਆ ਜਿਹੜੀ ਦੋ ਹਜ਼ਾਰ ਤਿੰਨ ਦੇ ਵਿੱਚ ਉਸ ਵੋਟਰ ਦੀ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਨਾਮ ਦਰਜ ਆ, ਕੀ ਉਹਨਾਂ ਦੀ ਬਣੀ ਆ ਜਾਂ ਨਹੀਂ। ਸੋ ਅੱਜ ਦੀ ਵੀਡੀਓ ਜਿਹੜੀ ਆਪਾਂ ਉਹ ਸਟਾਰਟ ਕਰਦੇ ਹਾਂ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਨ੍ਹਾਂ ਦਰਸ਼ਕਾਂ ਨੇ ਹਾਲੇ ਤੱਕ The Teacher's TV ਸਾਡਾ YouTube channel subscribe ਨਹੀਂ ਕੀਤਾ, ਉਹ ਇਹਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਸਟੱਡੀ ਨਾਲ ਸੰਬੰਧਿਤ ਤੁਹਾਡੇ ਨਾਲ ਅਸੀਂ ਪਾਉਣੇ ਰਹਿੰਦੇ ਹਾਂ, ਉਹ ਤੁਹਾਡੇ ਤੱਕ ਪਹੁੰਚ ਸਕਣ ਅਤੇ ਤੁਸੀਂ ਇਹਨਾਂ ਦਾ ਫਾਇਦਾ ਲੈ ਕੇ ਆਪਦੇ ਕੰਮ ਨੂੰ ਸਹੀ ਤਰੀਕੇ ਨਾਲ ਕਰ ਸਕੋ। ਸੋ ਕਰਦੇ ਹਾਂ ਜੀ ਸ਼ੁਰੂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਮੈਂ ਸਾਰੇ B L O ਸਾਹਿਬਾਨ ਨੂੰ ਕਹੂੰਗਾ ਕਿ ਤੁਹਾਡੇ ਕੋਲੇ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ ਵੀ ਹੈਗੀ, ਦੋ ਹਜ਼ਾਰ ਪੱਚੀ ਦੀ ਵੀ ਹੈਗੀ ਆ। ਹੁਣ ਤੱਕ ਇਸ ਤੋਂ ਪਹਿਲਾਂ ਆਪਾਂ ਤਿੰਨ ਵੀਡੀਓ B L O ਸਾਹਿਬਾਨ ਨਾਲ ਰਿਲੇਟਡ ਪਾ ਚੁੱਕੇ ਹਾਂ। ਜੇ ਕਿਸੇ ਕਿਸੇ ਨੂੰ ਹਾਲੇ ਵੀ ਸਰਵੇ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਹੈ, ਪਹਿਲਾਂ ਵਾਲੀਆਂ ਤਿੰਨੇ ਵੀਡੀਓ ਦੇਖ ਕੇ ਤੁਸੀਂ ਆਪਦਾ ਸਰਵੇ ਜਿਹੜਾ ਕਰ ਸਕਦੇ ਆ। ਅੱਜ ਦੀ ਵੀਡੀਓ ਜਿਹੜੀ ਹੋਰ ਵੀ ਆਸਾਨ ਕੀਤਾ ਤੁਹਾਡੇ ਕੰਮ ਨੂੰ, ਵੀ ਪੰਜਾਬੀ ਦੇ ਨਾਮ ਵੀ ਤੁਸੀਂ ਕਿਵੇਂ ਸਰਚ ਕਰ ਸਕਦੇ ਆ। ਸੋ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਕੋਲੇ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ ਜਿਹੜੀ ਤੁਹਾਡੀ ਕਢਾਈ ਕਢਾਈ ਵੀ ਹੈ, ਪ੍ਰਿੰਟ ਕੀਤੀ ਵੀ ਤੁਹਾਨੂੰ ਮਿਲੀ ਵੀ ਆ, ਉਹ ਉਹਨੂੰ ਆਪਾਂ ਅੱਜ ਕੰਪਿਊਟਰ ਦੇ ਉੱਤੇ ਜਾਂ ਮੋਬਾਇਲ ਦੇ ਉੱਤੇ ਕਿਵੇਂ ਸਰਚ ਕਰਨਾ ਗਾ, ਉਹ ਵਿਧੀ ਹੈ ਜਿਹੜੀ ਹੈਗੀ ਤੁਹਾਨੂੰ ਮੈਂ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਇਹ ਦੇਖ ਲਓ ਵੀ ਆਪਦੇ ਤੁਹਾਡੀ ਵੋਟਰ ਸੂਚੀ ਹੈ ਜਿਹੜੀ ਉਹ ਆਪਦੇ ਮੋਬਾਇਲ 'ਚ ਜਾਂ ਪੀ ਸੀ ਦੇ ਵਿੱਚ ਡਾਊਨਲੋਡ ਕਰ ਲਓ। ਪੀ ਸੀ ਦੇ ਵਿੱਚ ਜਾਂ ਲੈਪਟਾਪ ਦੇ ਵਿੱਚ ਡਾਊਨਲੋਡ ਕਰੋਗੇ ਤਾਂ ਆਸਾਨੀ ਹੋ ਜਾਂਦੀ ਹੈ, ਮੋਬਾਇਲ ਦੇ ਉੱਤੇ ਥੋੜ੍ਹੀ ਜਿਹੀ ਫੌਂਟ ਵਗੈਰਾ ਦੀ ਸਮੱਸਿਆ ਬਣ ਜਾਂਦੀ ਹੈ। ਸੋ ਅਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਤੁਸੀਂ ਸੀ ਓ ਪੰਜਾਬ ਦੀ ਜਿਹੜੀ ਇਲੈਕਸ਼ਨ ਦੀ ਬਣੀ ਵੀ ਆ ਸਾਈਟ, ਉਹਦੇ ਉੱਤੇ ਜਾਣਾ। ਉਹਦੇ ਉੱਤੇ ਜਾਣ ਤੋਂ ਬਾਅਦ ਇਹ ਇੰਟਰਫੇਸ ਜਿਹੜਾ ਆਪਣੇ ਕੋਲੇ ਖੁੱਲ੍ਹਦਾ, ਅਸੀਂ ਦੇਖਿਆ ਹੀ ਹੈ। ਤਾਂ ਇਹਦੇ ਰਾਈਟ ਸਾਈਡ ਦੇ ਉੱਤੇ ਇਸ ਤਰ੍ਹਾਂ ਦੇਖੋ, ਆ ਰਾਈਟ ਸਾਈਡ ਦੇ ਉੱਤੇ ਡਾਊਨਲੋਡ ਫੌਂਟ ਆ ਜਿਹੜੇ ਉਹ ਬਣੇ ਹੋਏ ਆ, ਤੇ ਤੁਸੀਂ ਇਹ ਫੌਂਟ ਆ ਜਿਹੜੇ ਉਹ ਡਾਊਨਲੋਡ ਕਰ ਲੈਣੇ ਆ। ਫੌਂਟ ਡਾਊਨਲੋਡ ਕਰਨ ਤੋਂ ਬਾਅਦ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਡਾਊਨਲੋਡ ਹੋ ਜਾਣਗੇ। ਤੇ ਇਹ ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਆਪਦੇ ਕੰਪਿਊਟਰ ਦੇ ਸੀ ਵਿੰਡੋ ਦੇ ਵਿੱਚ ਜਾਣਾ, ਜਿਹੜੇ ਵਿੰਡੋ ਦੇ ਪਾਰਟ ਕੀਤੇ ਹੁੰਦੇ ਆ ਸੀ ਡੀ ਈ ਐਫ ਜਿੰਨੇ ਵੀ ਹੈਗੇ ਤੁਹਾਡੇ ਬਣੇ ਵੇ, ਸੀ ਦੇ ਵਿੱਚ ਜਾ ਕੇ ਵਿੰਡੋ ਦੇ ਵਿੱਚ ਜਾਣਾ ਗਾ। ਉੱਥੇ ਇਹ ਫੌਂਟ ਆ ਜਿਹੜੇ ਡਾਊਨਲੋਡ ਕਰਕੇ ਉਹ ਫੌਂਟ ਦੇ ਵਿੱਚ ਕਾਪੀ ਕਰਕੇ ਪੇਸਟ ਕਰ ਦੇਣੇ ਆ। ਪੇਸਟ ਕਰਨ ਤੋਂ ਬਾਅਦ ਤੁਹਾਡੇ ਆ ਜਿਹੜੇ ਉਹ ਉਹਦੇ ਵਿੱਚ ਆ ਜਾਣਗੇ ਉਹ। ਸੋ ਜਦੋਂ ਡਾਊਨਲੋਡ ਕਰ ਲਓਗੇ ਤੁਸੀਂ, ਉਸ ਤੋਂ ਬਾਅਦ ਹੀ ਤੁਸੀਂ ਇਹਨੂੰ ਖੋਲ੍ਹ ਸਕੋਗੇ। ਸੋ ਅੱਗੇ ਚੱਲਦੇ ਹਾਂ ਜੀ। ਜਦੋਂ ਇਹ ਡਾਊਨਲੋਡ ਹੋ ਗਏ ਤੁਹਾਡੇ ਕੰਪਿਊਟਰ ਦੇ ਵਿੱਚ, ਇੱਧਰ ਡਾਊਨਲੋਡ ਦਾ ਬਟਨ ਆ, ਇਸ ਤਰ੍ਹਾਂ ਇਹ ਚੱਲਦਾ ਹੈਗਾ। ਇੱਥੋਂ ਤੁਸੀਂ ਜੇ ਤੁਹਾਡੇ ਕੋਲ ਡਾਊਨਲੋਡ ਨਹੀਂ ਕੀਤੀ ਵੀ ਤਾਂ ਆਪਦੀ ਜਿਹੜੀ ਦੋ ਹਜ਼ਾਰ ਤਿੰਨ ਦੀ ਸੂਚੀ ਆ, ਇੱਥੇ ਜਾ ਕੇ ਆਪਦੀ ਕਨਸਟੀਚੁਐਂਸੀ ਭਰ ਕੇ, ਪਾਰਟ ਨੰਬਰ ਭਰ ਕੇ, ਅਤੇ ਇੱਥੇ ਜਿਹੜਾ ਧਿਆਨ ਰੱਖੋ, ਪਹਿਲਾਂ ਤੁਸੀਂ ਇਹਦੀ ਡਾਊਨਲੋਡ ਸਮਰੀ ਕਰਨੀ ਹੈ। ਸਮਰੀ ਤੋਂ ਤੁਹਾਨੂੰ ਇਹ ਪਤਾ ਲੱਗ ਜੂ ਤੁਹਾਡੇ ਪਿੰਡ ਦੇ ਕਿੰਨੇ ਬੂਥ ਸੀਗੇ। ਫਿਰ ਇੱਥੋਂ ਡਾਊਨਲੋਡ ਲਿਸਟ ਕਰਨੀ ਹੈ। ਜਦੋਂ ਤੁਸੀਂ ਇੱਥੇ ਇੱਥੇ ਪੁਰਾਣੇ ਵਾਲਾ ਦੋ ਹਜ਼ਾਰ ਤਿੰਨ ਵਾਲਾ ਜਿਹੜਾ ਤੁਹਾਡਾ ਬੂਥ ਹੋਊਗਾ ਉਹ ਭਰਨਾ ਗਾ। ਇਸ ਜਗ੍ਹਾ 'ਤੇ ਪਾਰਟ ਨੰਬਰ ਆ ਜਿਹੜਾ ਦੋ ਹਜ਼ਾਰ ਤਿੰਨ ਦੇ ਵਿੱਚ ਤੁਹਾਡਾ ਬੂਥ ਸੀਗਾ। ਸਮਰੀ ਜਦੋਂ ਇੱਥੋਂ ਤੁਸੀਂ ਡਾਊਨਲੋਡ ਕਰ ਲਈ, ਇੱਥੇ ਦੋ ਹਜ਼ਾਰ ਤਿੰਨ ਵਾਲਾ ਬੂਥ ਆ ਜਿਹੜਾ ਉਹ ਭਰਨਾ ਕੀ ਸੀਗਾ। ਫਿਰ ਤੁਹਾਨੂੰ ਜਿੰਨੀਆਂ ਤੁਹਾਡੇ ਪਿੰਡ ਦੀਆਂ ਸਮਰੀਆਂ ਉਹ ਡਾਊਨਲੋਡ ਕਰ ਲਓ। ਕਰਨ ਤੋਂ ਬਾਅਦ ਇਹਨੂੰ ਸਰਚ ਕਰਾਂਗੇ। ਸੋ ਕਿਵੇਂ ਕਰਦੇ ਆ ਅਗਲਾ ਪ੍ਰੋਸੀਜਰ ਆ ਉਹ ਚੱਲਦੇ ਆ। ਤਾਂ ਜਦੋਂ ਤੁਸੀਂ ਇਸ ਤਰ੍ਹਾਂ ਕਰ ਲਓਗੇ ਤਾਂ ਕੰਪਿਊਟਰ ਦੇ ਵਿੱਚ ਤੁਸੀਂ ਖੋਲ੍ਹੋਗੇ, ਜਿਹੜਾ ਜਿੱਥੇ ਤੁਸੀਂ ਫਾਈਲ ਰੱਖੀ ਉਹਨੂੰ ਓਪਨ ਕਰਾਂਗੇ ਆਪਾਂ। ਓਪਨ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਇੰਟਰਫੇਸ ਕਰ ਖੁੱਲ੍ਹ ਜੂਗਾ, ਦੀ ਲਿਸਟ ਬਣੀ ਹੋਊਗੀ। ਮੈਂ ਇੱਥੇ ਕਿਸੇ ਦੀ ਜਾਣਕਾਰੀ ਨਾ ਸਾਂਝੀ ਹੋ ਸਕੇ ਇਹਦੇ ਲਈ ਇਹਨੂੰ ਹਾਈਡ ਕੀਤਾ ਹੋਇਆ। ਇੱਕ ਨਾਮ ਆ ਜਿਹੜਾ ਮੈਂ ਰੱਖਿਆ ਹੋਇਆ। ਤੁਹਾਡੇ ਕੋਲੇ ਇਸ ਤਰ੍ਹਾਂ ਦੀਆਂ ਵੋਟਰ ਸੂਚੀ ਦੇ ਵਿੱਚ ਐ ਲਿਸਟ ਆ ਜਿਹੜੀ ਦਿਖਾਈ ਦੇਊਗੀ ਤੁਹਾਨੂੰ ਇਸ ਤਰ੍ਹਾਂ, ਜਿਹੜਾ ਇਹ ਬਲੂ ਕਲਰ ਦਾ ਮੇਰੇ ਲਿਸਟ ਹੈਗੀ ਇੱਕ ਬਣੀ ਵੀ, ਜਿਵੇਂ ਫਲਾਨਾ ਸਿੰਘ ਉਹਦੇ ਘਰ ਵਾਲੇ ਦਾ ਨਾਮ ਜਾਂ ਫਲਾਨਾ ਸਿੰਘ ਉਹਦੇ ਪਿਤਾ ਦਾ ਨਾਮ, ਇਸ ਤਰ੍ਹਾਂ ਦੀ ਲਿਸਟ ਆ ਜਿਹੜੀ ਐ ਬਣੀ ਹੋਊ, ਪੰਜਾਬੀ ਦੇ ਵਿੱਚ ਬਣੀ ਹੋਊਗੀ। ਇਹ ਮੈਂ ਪੰਜਾਬੀ ਵਾਲੀ ਸੂਚੀ ਹੈ ਜਿਹੜੀ ਉਹ ਤੁਹਾਨੂੰ ਦੱਸ ਰਿਹਾ ਵੀ ਕਿਵੇਂ ਉਹਨੂੰ ਆਪਾਂ ਦੇਖਣਾ ਗਾ। ਤਾਂ ਤੁਸੀਂ ਇਹਦੇ ਉੱਤੇ ਜਾਣਾ ਗਾ, ਇਸ ਕੋਈ ਵੀ ਨਾਮ ਆ ਜਿਹੜਾ ਤੁਸੀਂ ਸਰਚ ਕਰਨਾ ਉਸ ਨਾਮ 'ਤੇ ਜਾਣਾ ਗਾ। ਉਸ ਨਾਮ ਦੇ ਉੱਤੇ ਜਾ ਕੇ ਜਦੋਂ ਤੁਸੀਂ ਰਾਈਟ ਤੋਂ ਜਾਂ ਰਾਈਟ ਤੋਂ ਲੈਫਟ ਨੂੰ ਜਾਂ ਲੈਫਟ ਤੋਂ ਰਾਈਟ ਨੂੰ ਇਹਨੂੰ ਸਿਲੈਕਟ ਕਰ ਲੈਣਾ ਗਾ। ਠੀਕ ਆ ਜੀ। ਸੋ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਜਦੋਂ ਇਹਨੂੰ ਸਿਲੈਕਟ ਕਰ ਲਿਆ, ਇੱਕ ਨਾਮ ਨੂੰ ਸਿਲੈਕਟ ਕਰ ਲਿਆ ਆਪਾਂ, ਜਦੋਂ ਸਿਲੈਕਟ ਕੀਤਾ ਇਹ ਤੋਂ ਕਾਪੀ ਕਰ ਲੈਣਾ। ਕਾਪੀ ਕਰਨਾ, ਉੱਪਰ ਆ ਜਿਹੜੇ ਇਹ ਆਪਸ਼ਨ ਬਣੀ ਹੋਈ ਆ ਕਾਪੀ ਦੀ ਇਹ, ਤਾਂ ਤੁਸੀਂ ਇੱਥੇ ਕਾਪੀ ਕਰ ਲੈਣਾ। ਉੱਪਰ ਆ ਜਿਹੜੀ ਆ ਕਾਪੀ ਵਾਲਾ ਬਣਿਆ ਹੋਇਆ, ਦੇਖੋ ਜੇ ਮੈਂ ਕਰਸਰ ਲਾਇਆ ਹੋਇਆ। ਕਾਪੀ ਕਰਨ ਤੋਂ ਬਾਅਦ ਰਾਈਟ ਸਾਈਡ 'ਤੇ ਜਿਹੜਾ ਇਹਦਾ ਕਾਲਮ ਬਣਿਆ ਹੋਇਆ ਇਸ ਤਰ੍ਹਾਂ ਫਾਈਂਡ ਲਈ ਰਾਈਟ ਸਾਈਡ 'ਤੇ ਬਣਿਆ ਹੋਊਗਾ, ਜਾਂ ਕੰਟਰੋਲ ਐਫ ਕਰਕੇ ਤੁਸੀਂ ਇਹਨੂੰ ਕੱਢ ਵੀ ਸਕਦੇ ਆ। ਇੱਥੇ ਰਾਈਟ ਕਲਿੱਕ ਕਰ ਦੇਣਾ ਔਰ ਇੱਥੇ ਇਹ ਨਾਮ ਆ ਜਿਹੜਾ ਪੇਸਟ ਕਰ ਦੇਣਾ। ਜਦੋਂ ਤੁਸੀਂ ਪੇਸਟ ਕਰੋਗੇ ਤਾਂ ਇੱਥੇ ਕਲਿੱਕ ਕਰ ਦੇਣਾ ਗਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਜਿਹੜੀ ਇਹਨਾਂ ਦੀ ਸੂਚੀ ਹੈ ਜਿਹੜੀ ਖੁੱਲ੍ਹ ਜੂਗੀ। ਖੁੱਲ੍ਹਣ ਤੋਂ ਬਾਅਦ ਇੱਥੇ ਜਿਹੜੀ ਹੈ ਵੋਟਰ ਸੂਚੀ ਹੋਊਗੀ, ਇੱਥੇ ਨਾਮ ਆਈ ਜਾਣਗੇ, ਉਹ ਉਹਨਾਂ ਬੰਦਿਆਂ ਦੇ ਨਾਮ ਆ ਜਿਹੜੇ ਉਹ ਆਈ ਜਾਣਗੇ ਤੁਹਾਡੇ ਕੋਲੇ, ਜਿਹਦੇ ਨਾਲ ਕਿ ਤੁਹਾਨੂੰ ਆਸਾਨੀ ਹੋ ਜੂਗੀ ਵੀ ਜਿਹੜੇ ਨਾਮ ਆ ਜਿਹੜੇ ਤੁਸੀਂ ਭਰੇ ਹੋਣਗੇ ਉਹ ਉੱਥੇ ਆਈ ਜਾਣਗੇ ਅਤੇ ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਉਹਨੂੰ ਲੱਭ ਸਕਦੇ ਆ। ਠੀਕ ਹੈ ਜੀ, ਇੱਕ ਵਾਰ ਫੇਰ ਦੇਖ ਲਓ। ਜਿਵੇਂ ਮੈਂ ਇਸ ਤਰ੍ਹਾਂ ਇਹਨੂੰ ਸਿਲੈਕਟ ਕੀਤਾ, ਸਿਲੈਕਟ ਕਰਨ ਤੋਂ ਬਾਅਦ ਮੈਂ ਕੀ ਕੀਤਾ, ਇਹਨੂੰ ਇੱਥੇ ਸਿਲੈਕਟ ਕੀਤਾ, ਰਾਈਟ ਕਲਿੱਕ ਕੀਤਾ, ਉਤੋਂ ਕਾਪੀ ਕੀਤਾ। ਕਾਪੀ ਕਰਨ ਤੋਂ ਬਾਅਦ ਮੈਂ ਇਹਨੂੰ ਇੱਥੇ ਹੈਗਾ ਜਿਹੜਾ ਉਹ ਭਰਤਾ। ਰਾਈਟ ਕਲਿੱਕ ਕਰਨ ਤੋਂ ਬਾਅਦ ਜਦੋਂ ਮੈਂ ਇੱਥੇ ਕਾਪੀ ਕਰਨ ਤੋਂ ਬਾਅਦ ਰਾਈਟ ਕਲਿੱਕ ਕੀਤਾ ਅਤੇ ਇਹਨੂੰ ਪੇਸਟ ਕੀਤਾ। ਪੇਸਟ ਕਰਨ ਤੋਂ ਬਾਅਦ ਆ ਨਾਮ ਆ ਗਿਆ, ਇੱਥੇ ਸਿਲੈਕਟ ਕਰ ਲਿਆ। ਹੁਣ ਦੇਖੋ ਇਹਦੇ 'ਚ ਆਹ ਆਹ ਨਾਮ ਦੇ ਜਿਹੜੇ ਇੰਨੇ ਬੰਦੇ ਆ, ਦੇਖੋ ਇੱਧਰ ਇੱਧਰ ਵੀ ਆ ਗਿਆ ਇਹ ਵੀ ਇਹ ਨਾਂ ਦਾ ਬੰਦਾ ਇੱਥੇ ਵੀ ਬੈਠਾ ਆ। ਦੋ ਤਿੰਨ ਕਿੰਨੇ ਹੋ ਗਏ ਇਹ ਜਿਹੜੇ ਹੈਗੇ ਆ? ਅੱਠ ਰਿਜ਼ਲਟ ਆ ਮੇਰੇ ਕੋਲੇ, ਅੱਠ ਤਰ੍ਹਾਂ ਦੇ ਨਾਮ ਆ ਪੰਜਾਬੀ ਦੀ ਵੋਟਰ ਸੂਚੀ ਦੇ ਵਿੱਚ। ਆ ਦੇਖੋ ਇਹਦੇ 'ਤੇ ਵੀ ਲੱਗ ਗਿਆ। ਹੁਣ ਦੇਖੋ ਇਹ ਕੀ ਨਾਂ ਸੀਗਾ, ਇਹ ਕਰਮਜੀਤ ਕੌਰ ਦਾ, ਕਰਮਜੀਤ ਕੌਰ ਦਾ ਇੱਥੇ ਵੀ ਨਾਮ ਆ ਜਿਹੜਾ ਉਹ ਆ ਗਿਆ ਹੈਗਾ। ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਪੰਜਾਬੀ ਦੀ ਵੋਟਰ ਸੂਚੀ ਉਸ ਤਰ੍ਹਾਂ ਦੇ ਨਾਮ ਹੋਣਗੇ, ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਕੱਢ ਸਕਦੇ ਆ, ਪੰਜਾਬੀ ਦੀ ਵੋਟਰ ਸੂਚੀ ਦੇ ਵਿੱਚ ਵੀ ਸਰਚ ਕਰ ਸਕਦੇ ਆ। ਸੋ ਇਹ ਸੀ ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬੜਾ ਹੀ ਆਸਾਨ ਜਿਹਾ ਤਰੀਕਾ ਜਿਹਦੇ ਨਾਲ ਅਸੀਂ ਲੱਭ ਸਕਦੇ ਹਾਂ, ਪਰ ਫੌਂਟ ਜ਼ਰੂਰ ਡਾਊਨਲੋਡ ਕਰਨੇ ਆ। ਫੌਂਟ ਜੇ ਡਾਊਨਲੋਡ ਨਾ ਕੀਤੇ, ਉਸ ਤੋਂ ਬਿਨਾਂ ਸਾਨੂੰ ਪਤਾ ਨਹੀਂ ਲੱਗਣਾ ਗਾ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਹਾਡੀ ਸੇ ਤੁਹਾਡੇ ਲਈ ਹੀ ਤੁਹਾਡਾ ਕੰਮ ਸੌਖਾ ਹੋ ਜਾਵੇ, ਉਹਦੇ ਲਈ ਇਹ ਵੀਡੀਓ ਬਣਾਈ ਆ। ਬਹੁਤ ਬਹੁਤ ਧੰਨਵਾਦ ਜੀ।